ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ।
ਭੰਡਾਲ ਸਾਹਿਬ, ਅੱਜ ਜਿਹੜੀ ਕਾਨਫਰੰਸ ਹੋ ਰਹੀ ਆ, ਪਿੰਡ ਵਾਲਿਆਂ ਦਾ ਕਹਿਣਾ ਕਾਫੀ ਧੱਕਾ ਹੋ ਰਿਹਾ ਵਾ, ਕਿਸੇ ਯਾਨੀ ਕਿ ਸ਼ਾਹੂਕਾਰ ਵੱਲੋਂ ਇਹਨਾਂ ਦੀ ਜ਼ਮੀਨ ਨੱਪੀ ਗਈ ਆ। ਇਹ ਗਰੀਬ ਜਿਹੜੇ ਦਿਹਾੜੀਦਾਰ ਬੰਦੇ ਆ, ਕਾਫੀ ਤਸ਼ੱਦਦ 'ਚ ਰਹਿ ਰਹੇ ਨੇ।
ਹਾਂਜੀ।
ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿਛਲੇ ਦਿਨੀ ਪਿੰਡ ਕਿਸ਼ਨ ਸਿੰਘ ਵਾਲਾ, ਜ਼ਿਲ੍ਹਾ ਕਪੂਰਥਲਾ ਦੇ ਜਿਹੜੇ ਕੁਝ ਵਸਨੀਕ ਮੇਰੇ ਕੋਲੇ ਆਏ ਸੀਗੇ ਤੇ ਇਹਨਾਂ ਨੇ ਸਾਰੇ ਜਿਹੜੇ ਕਾਗਜ਼ ਪੱਤਰ ਆ ਸਾਰੇ ਦਿਖਾਏ ਸੀਗੇ। ਉਹਦੇ ਵਿੱਚ ਇਹ ਤੁਹਾਨੂੰ ਦੱਸਣਾ ਚਾਹੂੰਗਾ ਇੱਥੇ ਕਿ ਜਿਹੜੀ ਇਹ ਪੂਰੀ ਦੀ ਪੂਰੀ ਬੈਲਟ ਹੈ, ਬੇਟ ਦਾ ਇਲਾਕਾ ਹੈ, ਜਿਹੜੀ ਇਹ ਸੁਲਤਾਨਪੁਰ ਤੱਕ ਜਾਂਦੀ ਹੈ ਸਾਰੀ ਜ਼ਮੀਨ, ਇਹ ਸੈਂਟਰ ਸਰਕਾਰ ਦੀ ਜ਼ਮੀਨ ਸੀਗੀ। ਪਰੰਤੂ ਕੁਝ ਧਨਾਢ ਲੋਕਾਂ ਵੱਲੋਂ ਜਿਹੜੀ ਧੋਖਾਧੜੀ ਦੇ ਨਾਲ ਉਹਨਾਂ ਵੱਲੋਂ ਜਿਹੜੀ ਹੈਗੀ ਆ ਇਸ ਜ਼ਮੀਨ ਦੀਆਂ 1996 ਜਾਂ 92, 93 ਦੇ ਵਿੱਚ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਜਾਂਦੀਆਂ, ਜਦ ਕਿ ਇਹ ਜਿਹੜੇ 8 ਪਰਿਵਾਰ ਨੇ ਉਹਨਾਂ ਨੂੰ ਇਹ ਜ਼ਮੀਨ ਅਲਾਟ ਹੋਈ ਸੀ। ਮੈਂ ਤੁਹਾਨੂੰ ਡਾਕੂਮੈਂਟ ਵੀ ਦਿਖਾਉਣਾ ਚਾਹੂੰਗਾ ਕਿ ਇਹਦੇ ਵਿੱਚ ਸ਼ਰੇਆਮ ਇਹ ਲਿਖਿਆ ਕਿ ਇਹ ਸ਼ਾਮਲਾਟ ਸੀਗੀ ਤੇ ਜਿਹੜੀਆਂ ਇਹ ਸਾਰੇ ਪਰਿਵਾਰਾਂ ਨੂੰ ਜਿਹੜੀ ਜ਼ਮੀਨ ਇਹ ਜਿਹੜੀ ਸੀਗੀ ਉਹ ਦਿੱਤੀ ਗਈ ਸੀਗੀ। ਪਰੰਤੂ ਕੁਝ ਧਨਾਢ ਲੋਕਾਂ ਵੱਲੋਂ ਸਰਕਾਰ ਦੇ ਨਾਲ ਰਲ ਕੇ ਜਿਹੜਾ ਉਹ ਪੰਜਾਬ ਦਾ ਕਾਲਾ ਦੌਰ ਸੀਗਾ, ਉਸ ਸਮੇਂ ਜਿਹੜਾ ਹੈਗਾ ਵਾ ਇਹਨਾਂ ਨੂੰ ਡਰਾ ਧਮਕਾ ਕੇ ਉਸ ਜ਼ਮੀਨ ਦਾ ਜਿਹੜਾ ਮਾਲਕੀ ਹੱਕ ਇਹਨਾਂ ਕੋਲ ਖੋਹਿਆ ਗਿਆ। ਪਰੰਤੂ ਇੱਥੇ ਇੱਕ ਸਵਾਲ ਇਹ ਵੀ ਬਣਦਾ ਕਿ ਜਿਹੜਾ ਪ੍ਰਸ਼ਾਸਨ ਕੀ ਕਰ ਰਿਹਾ ਵਾ, ਜਦ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਜ਼ਮੀਨਾਂ ਨੇ, ਚਾਹੇ ਉਹ ਸੁਲਤਾਨਪੁਰ ਦੀ ਗੱਲ ਕਰ ਲਈਏ, ਤਲਵੰਡੀ ਚੌਧਰੀਆਂ ਦੀ ਗੱਲ ਕਰ ਲਈਏ, ਪਿੱਛੇ ਆਪਾਂ ਢਿਲਵਾਂ ਨਡਾਲਾ ਤੱਕ ਦੀ ਗੱਲ ਕਰ ਲਈਏ, ਜਿਹੜੀਆਂ ਸੈਂਟਰ ਦੀਆਂ ਜ਼ਮੀਨਾਂ ਨੇ ਇਹਨਾਂ ਦੀਆਂ ਰਜਿਸਟਰੀਆਂ ਤਾਂ ਹੋ ਹੀ ਨਹੀਂ ਸਕਦੀਆਂ ਕਿਉਂਕਿ ਜ਼ਮੀਨਾਂ ਸਾਰੀਆਂ ਸਰਕਾਰੀ ਨੇ। ਪਰ ਜਿਹੜੇ ਉਹ ਕਾਨਗੋ, ਪਟਵਾਰੀ, ਤਹਿਸੀਲਦਾਰ ਸੀਗੇ ਜਾਂ ਡੀਸੀ ਲੈਵਲ ਦੇ ਬੰਦੇ ਸੀਗੇ ਜਾਂ ਕੋਈ ਵੀ ਆਲਾ ਅਧਿਕਾਰੀ ਸੀ, ਕਿਉਂਕਿ ਰਕਬਾ ਬਹੁਤ ਵੱਡਾ ਏ, ਜਿਹੜਾ ਧੂਸੀ ਬੰਨ ਤੇ ਐਡਵਾਂਸ ਬੰਨ ਦੇ ਵਿਚਲਾ ਕੁਛ ਰਕਬਾ ਤੇ ਐਡਵਾਂਸ ਬੰਨ ਤੋਂ ਬਾਹਰਲਾ ਰਕਬਾ ਜਿਹੜਾ ਹੈਗਾ ਲਗਭਗ 86 ਕਿੱਲੇ ਦੀ ਇਹ ਜ਼ਮੀਨ ਬਣਦੀ ਹੈ, ਉਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਅੱਜ ਤੱਕ ਅਮਲ ਵਿੱਚ ਨਹੀਂ ਲਿਆਂਦੀ ਗਈ। ਸੋ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ 8 ਪਰਿਵਾਰ ਨੇ ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਦਿਵਾਇਆ ਜਾਵੇ। ਦੂਸਰੀ ਗੱਲ ਆ ਕਿ ਜਿਹੜੇ ਆਲਾ ਅਧਿਕਾਰੀ ਹੈਗੇ, ਚਾਹੇ ਇਸ ਜਿਹੜਾ ਹੈਗਾ ਪੂਰੇ ਦਾ ਪੂਰਾ ਘਪਲਾ ਹੋਇਆ ਉਹਦੇ ਵਿੱਚ ਸ਼ਾਮਲ ਨੇ, ਚਾਹੇ ਉਹ ਪਟਵਾਰੀ ਨੇ, ਤਹਿਸੀਲਦਾਰ ਨੇ, ਕਾਨਗੋ ਨੇ, ਉਹਨਾਂ ਸਾਰਿਆਂ ਦੇ ਉੱਪਰ, ਕਿਉਂਕਿ ਇਹ ਜਿਹੜੀਆਂ ਰਜਿਸਟਰੀਆਂ ਨੇ ਇਹ ਬੰਦਿਆਂ ਨੇ ਆਪ ਤਾਂ ਕਿਸੇ ਨੇ ਕਰ ਨਹੀਂ ਲਈਆਂ, ਇਹ ਕਿਸੇ ਨਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਮਾਲ ਵਿਭਾਗ ਦੇ ਅਧਿਕਾਰੀ ਉਹਨਾਂ ਵੱਲੋਂ ਕੀਤੀਆਂ ਗਈਆਂ, ਉਹਨਾਂ ਦੇ ਉੱਪਰ ਵੀ ਚਾਹੇ ਉਹ ਰਿਟਾਇਰ ਵੀ ਅੱਜ ਹੋ ਚੁੱਕੇ ਹੋਣਗੇ, ਉਹਨਾਂ ਦੇ ਉੱਪਰ ਵੀ ਜਿਹੜੀਆਂ ਹੈਗੀਆਂ ਕਾਰਵਾਈਆਂ ਬਣਦੀਆਂ ਨੇ, ਕਿਉਂਕਿ ਘਪਲਾ ਬਹੁਤ ਵੱਡਾ ਹੈ। ਇਹ ਇਕੱਲਾ ਇੱਥੇ ਨਹੀਂਗਾ, ਸੁਲਤਾਨਪੁਰ ਦੇ ਵਿੱਚ ਬਹੁਤ ਇਦਾਂ ਦੇ ਮਸਲੇ ਜਿਹੜੇ ਹੈਗੇ ਉਹ ਚੱਲਦੇ ਆ, ਤਲਵੰਡੀ ਚੌਧਰੀਆਂ ਦੇ ਵਿੱਚ ਬਹੁਤ ਇਦਾਂ ਦੇ ਮਸਲੇ ਚੱਲਦੇ ਆ, ਜਿੱਥੇ ਕਿ ਜਿਹੜਾ ਕੁਛ ਧਨਾਢ ਲੋਕਾਂ ਵੱਲੋਂ ਉਹਨਾਂ ਸਮਿਆਂ ਦੇ ਵਿੱਚ ਜਦੋਂ ਪੰਜਾਬ ਦਾ ਕਾਲਾ ਦੌਰ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਉਦੋਂ ਇਹਨਾਂ ਨੇ ਸਾਰਾ ਕੁਝ ਕੀਤਾ। ਸੋ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਅਸੀਂ ਤਰਨਤਾਰਨ ਦੇ ਡੀ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਬਾਅਦ ਵਿੱਚ ਤੁਸੀਂ ਕਹਿੰਦੇ ਕਿ ਜਿਹੜੇ ਕਿਸਾਨ ਜਥੇਬੰਦੀਆਂ ਉਹ ਸੜਕਾਂ ਜਾਮ ਕਰਦੀਆਂ। ਪਰ ਜਿੰਨੀ ਦੇਰ ਤੱਕ ਇਹਨਾਂ ਸਾਡੇ ਜਿਹੜੇ ਵੀਰ ਨੇ ਇਹਨਾਂ ਨੂੰ ਆਪਣਾ ਹੱਕ ਨਹੀਂ ਮਿਲਦਾ, ਉਨੀ ਦੇਰ ਤੱਕ ਜਥੇਬੰਦਕ ਤੌਰ ਤੇ ਚਾਹੇ ਸਾਨੂੰ ਆਪਣੇ ਲੈਵਲ ਤੇ ਹੋਵੇ ਜਾਂ ਸਾਡੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਮੀਟਿੰਗ ਲਾ ਕੇ ਜਿਹੜਾ ਹੈਗਾ ਵਾ ਇਹਨਾਂ ਦੇ ਹੱਕ ਵਿੱਚ ਖੜਨਾ ਪਵੇ। ਅਸੀਂ ਚਾਹੇ ਕੋਈ ਰੋਡ ਜਾਮ ਕਰੀਏ, ਕੋਈ ਡੀਸੀ ਆਫਿਸ ਦਾ ਘਿਰਾਓ ਕਰੀਏ, ਕੋਈ ਤਹਿਸੀਲਦਾਰ ਦਾ ਘਿਰਾਓ ਕਰੀਏ, ਉਹ ਫਿਰ ਅਸੀਂ ਜਿਹੜਾ ਅਗਲਾ ਐਕਸ਼ਨ ਹੋਊਗਾ ਉਹਦੇ ਜੋ ਵੀ ਜਿਹੜੇ ਸਿੱਟੇ ਨਿਕਲਣਗੇ ਉਹਦਾ ਜ਼ਿੰਮੇਵਾਰ ਜਿਹੜਾ ਹੈਗਾ ਉਹ ਤਰਨਤਾਰਨ ਪ੍ਰਸ਼ਾਸਨ ਹੋਊਗਾ।
ਜਦ ਤੱਕ ਇਹਨਾਂ ਦੀ ਮੰਗ ਨਹੀਂ ਪੂਰੀ ਹੁੰਦੀ, ਤੇ ਤਾਂ ਉਸ ਤੋਂ ਬਾਅਦ ਤੁਹਾਡਾ ਕੀ ਏਜੰਡਾ ਹੋਊਗਾ ਜਦ ਤੱਕ ਮੰਗ ਨਹੀਂ ਪੂਰੀ ਹੁੰਦੀ?
ਹਾਂਜੀ, ਦੇਖੋ ਜੀ, ਅਸੀਂ ਪਹਿਲਾਂ ਦੱਸਿਆ ਕਿ ਅਸੀਂ ਪਹਿਲਾਂ ਮੀਟਿੰਗ ਲਾਵਾਂਗੇ। ਅਸੀਂ ਹੁਣ ਲਗਭਗ 8 ਦਿਨ ਦਾ।
ਕਿੰਨੇ ਦਿਨ ਦਾ ਅਲਟੀਮੇਟਮ ਦਿੰਦੇ ਹੋ?
ਇਹ ਜਿਹੜੇ ਸਾਡੇ ਵੀਰ ਨੇ ਇਹ ਮੰਗ ਨੇ ਕਿ 100 ਜ਼ਮੀਨ ਹੋਈ ਸੀਗੀ ਤੇ 155 ਤੋਂ ਪਹਿਲਾਂ ਦਾ ਰਿਕਾਰਡ ਸਾਰੇ ਉੱਪਰ ਲਾਇਆ ਜਾ ਰਿਹਾ ਇਹਨਾਂ ਨੂੰ। ਇਹ ਜਿੰਨੀ ਵਾਰ ਵੀ ਚਾਹੇ ਉਹ ਹੈਗਾ ਵਾ ਤਰਨਤਾਰਨ ਦਾ ਡੀਸੀ ਆ ਜਾਂ ਮਾਲ ਵਿਭਾਗ ਆ, ਉਹ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾ ਰਿਹਾ ਕਿ ਸਾਡੇ ਕੋਲ ਰਿਕਾਰਡ ਨਹੀਂ ਹੈਗਾ। ਰਿਕਾਰਡ ਇਹਨਾਂ ਕੋਲ ਭਾਵੇਂ ਤੁਸੀਂ 500 ਸਾਲ ਦਾ ਕੱਢ ਲਓ, ਰਿਕਾਰਡ ਤਾਂ ਮਾਲ ਮਹਿਕਮੇ ਕੋਲ, ਚਾਹੇ ਉਹ ਉਰਦੂ ਦਾ ਹੋਵੇ ਜਾਂ ਪਹਿਲਾਂ ਦੀ ਜਿਹੜੀਆਂ ਭਾਸ਼ਾ ਉੱਥੇ ਯੂਜ਼ ਕੀਤੀਆਂ ਜਾਂਦਾ ਸੀ ਉਹਨਾਂ ਦਾ ਹੋਵੇ, ਰਿਕਾਰਡ ਤਾਂ ਸਾਰਾ ਮਿਲ ਜਾਂਦਾ ਵਾ। ਪਰ ਕਾਰਨ ਕੀ ਆ? ਮਨ ਦੇ ਵਿੱਚ ਖੋਟ ਆ। ਮਨ ਦੇ ਵਿੱਚ ਖੋਟ ਹੋਣ ਕਰਕੇ ਜਿਹੜਾ ਹੈਗਾ ਵਾ ਇਹਨਾਂ ਨੂੰ ਰਿਕਾਰਡ ਨਹੀਂ ਅਵੇਲੇਬਲ ਕਰਵਾਇਆ ਜਾਂਦਾ। ਹੁਣ ਅਸੀਂ ਇੱਕ ਦੋ ਦਿਨ ਦੇ ਵਿੱਚ ਤਰਨਤਾਰਨ ਦੇ ਡੀਸੀ ਸਾਹਿਬ ਨੂੰ ਮਿਲਾਂਗੇ, ਜਿਹੜੇ ਉੱਥੋਂ ਦੇ ਹੈਗੇ ਆ ਆਪਣੇ ਤਹਿਸੀਲਦਾਰ, ਉਹਨਾਂ ਨੂੰ ਵੀ ਮਿਲਾਂਗੇ, ਕਿਉਂਕਿ ਤਹਿਸੀਲਦਾਰ ਤਾਂ ਤੁਹਾਨੂੰ ਵੀਰ ਜੀ ਪਹਿਲਾਂ ਦੱਸ ਕੇ ਹਟੇ ਕਿ ਤਹਿਸੀਲਦਾਰ ਨੇ ਕਿੱਦਾਂ ਇਹਨਾਂ ਨੂੰ ਸਿਰਫ ਸਮਾਂ ਟਪਾਇਆ ਤੇ ਉਹਨਾਂ ਧਨਾਢ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਕੇ ਕਿੱਦਾਂ ਆਪਣੀ ਉੱਥੋਂ ਬਦਲੀ ਕਰਵਾ ਗਿਆ।
ਤੁਹਾਡੇ ਕਹਿਣ ਦਾ ਮਤਲਬ ਤੁਸੀਂ 8 ਦਿਨ ਦਾ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਰਹੇ ਆ, ਉਸ ਤੋਂ ਬਾਅਦ ਤੁਹਾਡਾ ਏਜੰਡਾ ਜਿਹੜਾ ਹੋਊਗਾ ਸੜਕਾਂ ਜਾਮ ਕਰਨ ਦਾ?
ਜੋ ਵੀ ਹੋਊਗਾ ਜੀ, ਉਹ ਅਸੀਂ ਡੀਸੀ ਆਫਿਸ ਦਾ ਘਿਰਾਓ ਕਰੀਏ, ਤਹਿਸੀਲਦਾਰ ਦਾ ਘਿਰਾਓ ਕਰੀਏ, ਸੜਕ ਜਾਮ ਕਰੀਏ, ਪਰ ਉਹਦੇ ਜੋ ਵੀ ਸਿੱਟੇ ਨਿਕਲਣਗੇ ਉਹਦਾ ਜ਼ਿੰਮੇਵਾਰ ਤਰਨਤਾਰਨ ਪ੍ਰਸ਼ਾਸਨ ਹੋਊ।
ਭੰਡਾਰ ਸਾਹਿਬ, ਇੱਥੇ ਇੱਕ ਹੋਰ ਸਵਾਲ ਆ, ਜਿਹੜੀਆਂ ਰਜਿਸਟਰੀਆਂ ਜਾਲੀ ਹੋਈਆਂ ਵਾ, ਤੇ ਤੁਸੀਂ ਰਜਿਸਟਰੀਆਂ ਵੀ ਕੈਂਸਲ ਕਰਾਓਗੇ?
ਹਾਂਜੀ, ਬਿਲਕੁਲ ਜੀ, ਉਹ ਤਾਂ ਆਲਰੇਡੀ ਕੈਂਸਲ ਹੋਣਗੀਆਂ, ਕਿਉਂਕਿ ਮੈਂ ਤੁਹਾਨੂੰ ਦਿਖਾ ਰਿਹਾ ਕਿ ਆਹ ਦੇਖੋ ਨਾ, ਸ਼ਾਮ ਲੈਟਰ ਲਿਖਿਆ ਹੋਇਆ ਵਾ। ਸਰਕਾਰ ਦੀ ਪ੍ਰਾਪਰਟੀ ਕੋਈ ਬੰਦਾ ਵੇਚ ਗਿਆ, ਸਰਕਾਰ ਦੀ ਪ੍ਰਾਪਰਟੀ ਕੋਈ ਬੰਦਾ ਵੇਚ ਗਿਆ ਤੇ ਉਹਦੇ ਉੱਪਰ ਤਾਂ ਬਣਦੀ ਜੋ ਵੀ ਕਾਨੂੰਨੀ ਆ ਤੇ ਵਿਭਾਗੀ ਕਾਰਵਾਈ ਬਣਦੀ ਬਣਦੀ ਹੈ।
ਬਿਲਕੁਲ ਜੀ ਬਿਲਕੁਲ। ਇਹ ਕਿਉਂਕਿ ਪੰਜਾਬ ਦਾ ਬਹੁਤ ਵੱਡਾ ਘਪਲਾ ਬਾਹਰ ਆਏਗਾ ਕਿ ਜਾਲੀ ਰਜਿਸਟਰੀਆਂ ਕਰਾ ਕੇ ਲੋਕਾਂ ਦੇ ਹੱਕ ਖੋਹੇ ਗਏ ਨੇ।
ਬਿਲਕੁਲ ਜੀ, ਤੁਸੀਂ ਪਿੱਛੇ ਜੇ ਅਸੀਂ ਇੱਕ ਪਿਛਲੇ 1 ਸਾਲ ਪਹਿਲਾਂ ਇਹੀ ਮਾਮਲਾ ਨਸ਼ਰ ਕੀਤਾ ਸੀਗਾ, ਜਦੋਂ ਇੱਕ ਇਹ ਪਟਵਾਰੀਆਂ ਦਾ ਪ੍ਰਧਾਨ ਸੀਗਾ ਜਿਹੜਾ ਸੁਲਤਾਨਪੁਰ ਲੋਧੀ ਦੇ ਵਿੱਚ, ਉਹ ਸਿਰਫ ਆਪਣੇ ਕਿਸਾਨਾਂ ਨੂੰ ਇਹ ਲਾਰਾ ਲਾ ਕੇ ਕਿ ਮੈਂ ਤੁਹਾਡੀਆਂ ਇਹ ਜਿਹੜੀਆਂ ਕੱਚੀਆਂ ਜ਼ਮੀਨਾਂ ਨੇ ਪੱਕੀਆਂ ਕਰਾ ਦੂੰਗਾ, ਤੇ ਰਿਸ਼ਵਤ ਦੇ ਵਿੱਚ 58 ਕਿੱਲੇ ਜ਼ਮੀਨ ਬਣਾ ਗਿਆ ਸੀਗਾ। ਉਹ ਅਸੀਂ ਬਹੁਤ ਵੱਡਾ ਘਪਲਾ ਇੱਕ ਨਸ਼ਰ ਕੀਤਾ ਸੀਗਾ ਤੇ ਵਿਜੀਲੈਂਸ ਕੋਲੇ ਉਹਦੀ ਜਾਂਚ ਵੀ ਚੱਲ ਰਹੀ ਆ ਆਲਰੇਡੀ, ਇਹ ਬਾਊਪੁਰ ਦੇ ਇਲਾਕੇ ਦੀ ਜਿਹੜੀ ਹੈਗੀ ਆ। ਸੋ ਇਸ ਤਰ੍ਹਾਂ ਦੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਸੈਂਟਰ ਦੀਆਂ ਜ਼ਮੀਨਾਂ ਸੀ।
ਭੰਡਾਰ ਸਾਹਿਬ, ਇਸ ਮਸਲੇ ਨੂੰ ਲੈ ਕੇ ਤੁਹਾਨੂੰ ਲੱਗਦਾ ਨਹੀਂ ਸਿੱਧਾ ਫੇਸ ਟੂ ਫੇਸ ਭਗਵੰਤ ਮਾਨ ਜੀ ਨੂੰ ਮਿਲ ਕੇ, ਮੁੱਖ ਮੰਤਰੀ ਨੂੰ ਮਿਲ ਕੇ ਦੱਸਿਆ ਜਾਵੇ ਕਿ ਪੰਜਾਬ 'ਚ ਕਿੱਡੇ ਕਿੱਡੇ ਘਪਲੇ ਹੋ ਰਹੇ ਨੇ ਤੇ ਤੁਸੀਂ ਕੀ ਕਰ ਰਹੇ ਹੋ?
ਦੇਖੋ ਜੀ, ਭਗਵੰਤ ਮਾਨ ਨੂੰ ਕਿਹੜਾ ਨਹੀਂ ਪਤਾ। ਬਹੁਤ ਵਾਰੀ ਜਿਹੜੀਆਂ ਹੈਗੀਆਂ, ਜਿਹੜੀਆਂ ਹੁਣ ਵੀਡੀਓ ਜਿੱਦਾਂ ਤੁਸੀਂ ਬਣਾ ਰਹੇ ਹੋ, ਸਾਰੀਆਂ ਚੀਜ਼ਾਂ ਉਸੇ ਤੱਕ ਪਹੁੰਚਦੀਆਂ ਨੇ, ਇੰਟੈਲੀਜੈਂਸ ਦੀਆਂ ਚੀਜ਼ਾਂ ਨੋਟ ਕਰਦੀਆਂ ਨੇ। ਪਰ ਮਸਲਾ ਤਾਂ ਹੈਗਾ ਕਿਤੇ ਨਾ ਕਿਤੇ ਕਰਨਾ ਨਹੀਂ ਕੁਝ ਚਾਹੁੰਦਾ, ਕਿਉਂਕਿ ਇਹਦੇ ਵਿੱਚ ਤੁਸੀਂ ਇੱਥੇ ਹੀ ਲਾ ਲਓ, ਮੈਂ ਕਿਸੇ ਦਾ ਨਾਂ ਲੈ ਤੋਂ ਬਿਨਾਂ ਦਾ ਗੱਲ ਕਰਦਾ ਕਿ ਇਸੇ ਮੰਡ ਦੇ ਵਿੱਚ ਇੱਕ ਮੰਤਰੀ ਦੀ ਬਹੁਤ ਸਾਰੀ ਜ਼ਮੀਨ ਖਰੀਦੀ ਹੋਈ ਆ। ਇਸੇ ਮੰਡ ਜਿੱਥੇ ਜਿਹੜੇ ਪਿੰਡ ਦੇ ਵਿੱਚ ਅਸੀਂ ਬੈਠੇ ਆ, ਇੱਥੇ ਇੱਕ ਮੰਤਰੀ ਨੇ ਲਗਭਗ 100 ਕਿੱਲਾ ਖਰੀਦਿਆ ਹੋਇਆ। ਕੀ ਕਰੋਗੇ ਤੁਸੀਂ ਉੱਥੇ? ਇਹ ਜਿਹੜਾ ਹੈਗਾ ਸਾਰਾ ਮਿਲੀ ਭੁਗਤ ਨਾਲ ਹੁੰਦਾ, ਕਿਉਂਕਿ ਜ਼ਮੀਨਾਂ ਕੇਂਦਰ ਦੀਆਂ ਨੇ, ਸਰਕਾਰੀ ਪ੍ਰਾਪਰਟੀਆਂ ਦੇ ਉੱਪਰ।
ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਜੀ, ਪਿੰਡ ਦਾ ਨਾਂ ਕਿਸ਼ਨ ਸਿੰਘ ਵਾਲਾ ਤੇ ਜਿਹੜੀ ਸਾਡੇ ਕੋਲ ਜ਼ਮੀਨ ਆ ਉਹ ਪਿੰਡ ਗਗੜੇਵਾਲ ਦੀ ਆ। ਹਾਂਜੀ, ਜ਼ਿਲ੍ਹਾ ਤਰਨਤਾਰਨ ਜੀ।
ਗਗੜੇਵਾਲ ਜ਼ਿਲ੍ਹਾ ਕਿਹੜਾ ਜੀ?
ਤੇ ਵਾਹਿਗੁਰੂ ਜੀ ਬੇਨਤੀ ਇਹ ਆ ਕਿ ਇਹ ਜ਼ਮੀਨ ਨਾ 7/8/55 ਨੂੰ ਸਾਡੇ ਦਾਦਾ ਜੀ ਹੁਣਾਂ ਨੂੰ ਅਲਾਟ ਹੋਈ ਸੀ 8 ਬੰਦਿਆਂ ਨੂੰ, ਅੱਠਾਂ ਬੰਦਿਆਂ ਨੂੰ ਅਲਾਟ ਹੋਈ ਸੀ ਇਹ ਜ਼ਮੀਨ ਜਿਹੜੀ 86 ਕਿੱਲੇ ਸੀ, ਕਿਸੇ ਨੂੰ 12 ਕਿੱਲੇ, ਕਿਸੇ ਨੂੰ ਵਿੱਚੋਂ 10 ਕਿੱਲੇ, ਦੋ ਪਰਚੀਆਂ ਨੂੰ 12 12 ਹੋਈ, ਇਸ ਕਰਕੇ ਪੂਰੀ 86 ਹੋ ਗਈ। ਤੇ ਇਹ ਪੈਲੀ ਪਿੱਛੋਂ ਹੈਗੀ ਸੀ ਜੀ ਬਾਹਮਣਾ ਦੇ, ਮਤਲਬ ਪੈਲੀ ਸੀ 86 ਕਿੱਲੇ ਕਿਸ਼ਨਕੋਟ ਦੇ ਬਾਹਮਣੇ ਗੁਰਦਾਸਪੁਰ ਜ਼ਿਲ੍ਹੇ ਦੇ, ਉਹਨਾਂ ਦੇ ਨਾਲੋਂ ਟੁੱਟ ਕੇ ਪੈਲੀ ਇਹ ਸ਼ਾਮਲਾਟ ਹੋਈ। ਸ਼ਾਮਲਾਟ ਹੋ ਕੇ ਸੈਂਟਰ ਗਵਰਨਮੈਂਟ ਨੇ ਆਪਣੇ ਅੰਡਰ 'ਚ ਲੈ ਕੇ ਫਿਰ ਲਾਟ ਕੀਤੀ ਅੱਠਾਂ ਬੰਦਿਆਂ ਨੂੰ। ਹਾਂਜੀ, ਇਹ ਪੈਲੀ 1955 ਤੋਂ ਲੈ ਕੇ ਤੇ 95 96 ਤੱਕ ਅਸੀਂ ਇਹ ਵਾਹੁੰਦੇ ਰਹੇ, ਸਾਡਾ ਮਤਲਬ ਘਰ ਹੀਗੇ ਵਿੱਚ। ਉਸ ਤੋਂ ਬਾਅਦ ਇਹ ਕੋਈ ਗਗੜੇਵਾਲ ਦਾ ਪੂਰਨ ਸਿੰਘ ਆ, ਉਹਨੇ ਇਕੱਲੇ ਬੰਦੇ ਨੇ ਮਹਿਕਮੇ ਦੇ ਨਾਲ ਰਲ ਕੇ ਤੇ ਘਟਾਲਾ ਕੀਤਾ, ਜਾਲੀ ਰਜਿਸਟਰੀਆਂ ਬਣਾਉਣੀਆਂ। ਜਾਲੀ ਰਜਿਸਟਰੀਆਂ ਇਸ ਤਰ੍ਹਾਂ ਬਣਾਈਆਂ ਜੀ, 99, 90, 91 ਤੱਕ ਤਿੰਨਾਂ ਸਾਲਾਂ ਦੇ ਵਿੱਚ 86 ਕਿੱਲਿਆਂ ਦੀ ਰਜਿਸਟਰੀ ਹੋਈ ਜੇ, ਤੇ ਇਹ ਇੱਕ ਹੀ ਬੰਦੇ ਵੱਲੋਂ ਰਜਿਸਟਰੀ ਹੋ ਗਈ ਆ। ਅਜੇ ਕਿ ਇਹ ਪੈਲੀ ਜਿਨ੍ਹਾਂ ਦੇ ਨਾਂ ਟੁੱਟੀ ਸੀ ਉਹ ਕਈ ਭਾਈਵਾਲ ਸੀ, ਤੇ ਇੱਕ ਹੀ ਬੰਦੇ ਨੇ ਰਜਿਸਟਰੀ ਕੀਤੀ ਇਹਨੂੰ ਪੂਰਨ ਸਿੰਘ ਨੂੰ, ਗਾਂਹ ਇਹਨੇ ਮਤਲਬ ਆਪਣੇ ਮੁੰਡਿਆਂ ਨੂੰ, ਨੌਵਾਂ ਨੂੰ, ਪੋਤਰਿਆਂ ਨੂੰ ਇਸ ਤਰ੍ਹਾਂ ਕਰਾ ਲਈਆਂ। ਹਾਂਜੀ, ਇਹਨੇ ਜਾਲੀ ਰਜਿਸਟਰੀਆਂ ਬਣਾ ਕੇ ਪੁਲਿਸ ਨੂੰ ਪੈਸਾ ਚਾੜ੍ਹ ਕੇ, ਉਦੋਂ ਕਿ ਸਮਾਂ ਇਹੋ ਜਿਹਾ ਸੀ, ਪੁਲਿਸ ਮਹਿਕਮਾ ਸੀ ਜਿਹੜਾ ਇਹ ਪੈਸਾ ਲੈ ਕੇ ਤੇ ਸਾਨੂੰ ਇਹਨੇ ਬਹਾਨਾ ਮਾਰਿਆ ਕਿ ਵਿੱਚ ਉਗਰਵਾਦੀ ਰਹਿੰਦੇ ਆ ਦਰਿਆਓਂ ਪਾਰ। ਇਸ ਤਰ੍ਹਾਂ ਪਹਿਲੀ CRP ਵਾਲੇ ਹੁੰਦੇ ਸੀ ਤੇ ਉਹ ਵਿਚਾਰੇ ਭੋਲੇ ਬੰਦੇ ਹੁੰਦੇ ਸੀ, ਉਹਨਾਂ ਨੂੰ ਕੋਈ ਪੰਜਾਬੀ ਦੀ ਸਮਝ ਨਹੀਂ ਸੀ। ਉਹਨਾਂ ਨੂੰ ਵੀ ਕਿਹਾ ਕਿ ਇੱਧਰ ਉਗਰਵਾਦੀਏ ਮੇਰੀ ਜ਼ਮੀਨ ਆ, ਮੈਂ ਮੁੱਲ ਲਈ ਆ ਤੇ ਛੱਡਦੀ ਨਹੀਂ। ਉਹ ਵੀ ਆ ਗਏ। ਇਹਨਾਂ ਨੇ ਫਸਲਾਂ ਵਾਹਤੀਆਂ ਸਾਡੀਆਂ, ਤੋਰੀਏ, ਮੱਕੀਆਂ, ਅਸੀਂ ਵਿੱਚ ਮਾਲ ਡੰਗਰ ਜਿਹੜਾ ਇਹ ਭਜਾ ਤਾ ਨਾ, ਹੋਰ ਸਮਾਨ ਲੁੱਟ ਕੇ ਲੈ ਗਏ ਸਾਰਾ। ਇਹ ਬੜਾ ਵੱਡਾ ਘਟਾਲਾ ਵਾ ਜੀ, ਅੱਠਾਂ ਬੰਦਿਆਂ ਦੀ ਪੈਲੀ ਇੱਕ ਹੀ ਬੰਦਾ ਵਾਹੀ ਜਾਂਦਾ ਤੇ ਗਰੀਬ ਪਰਿਵਾਰ ਆ ਜਿਹੜੇ ਉਹ ਧੱਕੇ ਖਾਂਦੇ ਫਿਰਦੇ ਆ। ਕੋਈ ਕਿਧਰੇ ਦਿਹਾੜੀ ਕਰਕੇ ਆਪਣੇ ਬੱਚਿਆਂ ਨੂੰ ਪਾਲਦਾ, ਕੋਈ ਕਿਧਰੇ ਕੁਛ ਕਰਦਾ ਫਿਰਦਾ। ਇਹ ਇੱਕ ਹੀ ਬੰਦੇ ਨੇ ਰਲ ਕੇ ਮਹਿਕਮੇ ਨਾਲ ਬੜਾ ਵੱਡਾ ਘਟਾਲਾ ਕੀਤਾ ਵਾ ਜੀ।
ਇਹ ਕਰੀਬ ਕਿੰਨੇ ਸਾਲ ਤੋਂ ਜਿਹੜੀ ਪੈਲੀ ਹੈਗੀ ਆ ਉਹਨਾਂ ਦੇ ਕਬਜ਼ੇ ਦੇ ਵਿੱਚ?
ਇਹ ਸਰ ਪੈਲੀ ਮਤਲਬ ਕਿ 96 ਤੋਂ ਬਾਅਦ ਆ ਇਹਨਾਂ ਨੇ ਕਬਜ਼ਾ ਕੀਤਾ ਵਾ।
ਤੇ ਪੈਲੀ ਦੀ ਰਜਿਸਟਰੀ ਕਿਹਦੇ ਨਾਂ ਤੇ ਆ?
ਰਜਿਸਟਰੀਆਂ ਜਾਲੀ ਬਣਾਈਆਂ ਜੀ ਉਹਨਾਂ ਪੂਰਨ ਸਿੰਘ ਵੱਲੋਂ ਹੀ, ਰਣਜੀਤ ਸਿੰਘ ਉਹਦਾ ਪੁੱਤਰ ਵਾ, ਰਣਜੀਤ ਸਿੰਘ, ਜਿੰਦਰ ਸਿੰਘ।
ਪੂਰਨ ਸਿੰਘ ਤੋਂ ਯਾਨੀ ਕਿ 1996 ਤੋਂ ਜਿਹੜੀਆਂ ਪਹਿਲਾਂ ਰਜਿਸਟਰੀ ਤੁਹਾਡੇ ਕੋਲ ਹੈਗੀਆਂ ਵਾ?
ਸਰ ਸਾਨੂੰ ਤੇ ਲਾਟ ਹੋਈ ਸੀ ਇਹ ਜ਼ਮੀਨ, ਪੱਕੀ ਅਲਾਟਮੈਂਟ ਆ, ਇਹਦਾ ਇੰਤਕਾਲ ਵੀ ਹੋਇਆ ਸਾਡੇ ਨਾਲ।
ਅੱਛਾ, ਤੁਹਾਨੂੰ ਲਾਟ ਸੀ।
ਬਾਕੀ ਗਰਦੌਰੀਆਂ ਜਮ੍ਹਾਂ ਬੰਦੀਆਂ ਆਪਣਾ 96 ਤੱਕ ਸਾਡੇ ਕੋਲ ਹੈਗੀਆਂ। ਇਹਨਾਂ ਨੂੰ ਸਾਡੇ ਮਤਲਬ ਜਿਹੜਾ ਹੈਗਾ ਆਪਣਾ ਚੈੱਕ ਮਿਲੇ ਆ ਖਰਾਬੇ ਦੇ, ਜੇ ਕਿ ਅਸੀਂ ਮਾਲਕ ਹਾਂ ਤੇ ਸਰਕਾਰ ਨੇ ਸਾਨੂੰ ਚੈੱਕ ਦਿੱਤੇ ਆ, ਚੈੱਕ ਸਾਡੇ ਕੋਲ ਆ।
ਇੱਥੇ ਸਵਾਲ ਇਹ ਆ, ਜੇ ਅਲਾਟਮੈਂਟ ਵਾਲੀ ਜ਼ਮੀਨ ਤੁਹਾਨੂੰ ਮਿਲੀ ਆ ਇਹ ਕਿੱਦਾਂ ਰਜਿਸਟਰੀ ਕਰਾ ਸਕਦਾ ਅਲਾਟਮੈਂਟ ਵਾਲੀ ਜ਼ਮੀਨ?
ਜੀ, ਇਹ ਤੇ ਵੇਖੋ ਜੀ, ਸੈਂਟਰ ਸਰਕਾਰ ਦੀ ਪੈਲੀ ਆ, ਉਹਦੇ ਵੱਲੋਂ ਅਲਾਟ ਹੋਈ ਸਾਨੂੰ। ਇਹ ਰਜਿਸਟਰੀਆਂ ਤੇ ਹੋ ਹੀ ਨਹੀਂ ਸਕਦੀਆਂ। ਇਹ ਇਹਨਾਂ ਜਾਲੀ ਮਹਿਕਮੇ ਦੇ ਨਾਲ ਰਲ ਕੇ, ਮਹਿਕਮਾ ਇਹੋ ਜਿਹਾ ਜੋ ਅਜੇ ਤੱਕ ਅਸੀਂ ਡੀਸੀ ਸਾਹਿਬ ਨੂੰ ਮਤਲਬ ਮਿਲੇ ਹਾਂ ਇਸੇ ਸਬੰਧ ਦੇ ਵਿੱਚ, ਮਹੀਨਾ ਹੀ ਹੋ ਗਿਆ, ਉਹਨਾਂ ਲਿਖ ਦਿੱਤਾ ਗਾੜੀ ਤਹਿਸੀਲਦਾਰ ਸਾਹਿਬ ਨੂੰ। ਤਹਿਸੀਲਦਾਰ ਸਾਹਿਬ ਸਾਨੂੰ ਲਾਰੇ ਲਾਈ ਗਿਆ, ਇੰਨੀ ਤਰੀਕ ਨੂੰ ਮੈਂ ਤੁਹਾਨੂੰ ਫੋਨ ਕਰੂੰਗਾ, ਮੈਂ ਤੁਹਾਨੂੰ ਦੱਸੂਗਾ। ਕਦੀ ਵਿੱਚ ਛੁੱਟੀਆਂ ਆ ਗਈਆਂ ਜੀ, ਜੇ ਹੋ ਗਿਆ ਉਹ ਹੋ ਗਿਆ। ਹੁਣ ਉਹਨੂੰ ਕੱਲ ਫੋਨ ਕੀਤਾ ਤੇ ਉਹ ਕਹਿੰਦਾ ਕਿ ਮੇਰੀ ਤੇ 8 ਦਿਨਾਂ ਦੀ ਬਦਲੀ ਹੋ ਗਈ ਹੈ ਜੀ। ਹਾਂਜੀ, ਇਸ ਤਰ੍ਹਾਂ ਇਹ ਮਹਿਕਮਾ ਕਰਦਾ ਵਾ, ਮਤਲਬ ਗਰੀਬ ਬੰਦੇ ਦੀ ਕਿਤੇ ਸੁਣਾਈ ਹੈ ਨਹੀਂ ਗੀ। ਪੈਸਾ ਇਹਨਾਂ ਨੂੰ ਦਓ ਤੇ ਉਸੇ ਵੇਲੇ ਕੰਮ ਕਰਦੇ ਆ।
ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਕਿ ਤੁਸੀਂ ਡੀਸੀ ਨੂੰ ਮਿਲੇ ਆ, ਗਾਂਹ ਉਹਨੇ ਤਹਿਸੀਲਦਾਰ ਦਾ ਕਿਹਾ, ਕਿਹੜੇ ਜ਼ਿਲ੍ਹੇ ਦੇ ਡੀਸੀ ਨੂੰ ਮਿਲੇ ਤੁਸੀਂ?
ਤਰਨਤਾਰਨ ਜ਼ਿਲ੍ਹੇ ਦੀ।
ਤਰਨਤਾਰਨ।
ਹਾਂਜੀ, ਤਰਨਤਾਰਨ ਜ਼ਿਲ੍ਹੇ ਦੀ ਆ ਜੀ ਪੈਲੀ।
ਕਿਉਂਕਿ ਜਿੱਥੇ ਤੁਸੀਂ ਇਸ ਵੇਲੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਜ਼ਿਲ੍ਹਾ ਕਪੂਰਥਲਾ ਲੱਗ।
ਇਹ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਪਿੰਡ ਆ ਜੀ ਕਿਸ਼ਨ ਸਿੰਘ ਵਾਲਾ।
ਹਾਂਜੀ।
ਉਸ ਟਾਈਮ ਦੇ ਵਿੱਚ ਨਾ ਅਸੀਂ ਮਤਲਬ ਬਾਈਕਾਂ ਸਾਡੇ ਘਰ ਹੀ ਗਏ, ਇਹਨਾਂ ਨੇ ਬਾਅਦ ਦੇ ਵਿੱਚ ਉਹਨਾਂ ਨੂੰ ਘਰ ਇਸ ਤਰ੍ਹਾਂ ਲੁੱਟ ਲੱਟ ਕੇ ਤੋੜ ਭੰਨ ਕਰਕੇ ਉਦੋਂ ਤੋਂ ਬਾਅਦ ਅਸੀਂ ਇੱਥੇ ਆ ਗਏ ਆ ਇਸ ਪਿੰਡ ਦੇ ਵਿੱਚ। ਹੁਣ ਇਹ ਜ਼ਿਲ੍ਹਾ ਜਿਹੜਾ ਆਪਣਾ ਹੈਗਾ ਕਪੂਰਥਲੇ ਦਾ ਤੇ ਪਿੰਡ ਪੈਂਦਾ ਕਿਸ਼ਨ ਸਿੰਘ ਵਾਲਾ ਜੀ।
ਤੇ ਇਸ ਸੰਬੰਧੀ ਤੁਸੀਂ ਕਦੀ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ?
ਵੇਖੋ ਜੀ, ਬੜੀ ਵਾਰਾਂ ਬੜਾ ਕੁਝ ਹੋਇਆ। ਇੱਥੇ ਇੱਕ ਬਹੁਤ ਹੀ ਵਧੀਆ SHO ਸਾਹਿਬ ਆਏ ਸੀ ਤੇ ਉਹਨਾਂ ਨੂੰ ਅਸੀਂ ਜਾ ਕੇ ਦੱਸਿਆ ਵੀ ਵੇਖੋ ਜੀ, ਸਾਡੇ ਨਾਲ ਇਸ ਤਰ੍ਹਾਂ ਧੱਕਾ ਹੋਇਆ।